ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰਖ ਕੰਠ ਪਰੋਏ।
ਤਿਸ ਕਾ ਹੁਕਮ ਬੂਝ ਸੁਖ ਹੋਏ, ਉਹਦਾ ਹੁਕਮ ਬੁੱਝ ਕੇ ਸੁੱਖ ਹੈ, ਸੁੱਖ ਹੈ। ਜਿੰਨਾ ਚਿਰ ਹੁਕਮ ਨਹੀਂ ਬੁੱਝਣਾ ਬੁੱਝਿਆ ਜਾਂਦਾ, ਕੋਈ ਸੁੱਖ ਨਹੀਂ ਹੈ। ਉਹ ਜਾਂ ਹੁਕਮ ਬੁੱਝਿਆ ਜਾਊ, ਦੁੱਖ ਔਰ ਸੁੱਖ ਬਰਾਬਰ ਹੋ ਗਏ, ਉੱਥੋਂ ਹੀ ਆਏ ਹੋਏ ਨੇ। ਉੱਥੋਂ ਕੀ ਆਉਂਦਾ? ਉੱਥੋਂ ਆਉਂਦੀ ਗਿਫਟ। ਉਹ ਹਰ ਗਿਫਟ ਹੀ ਆਉਂਦੀ ਹੈ। ਉਹ ਕਹਿੰਦਾ ਐਂ ਕਰੋ, ਆ ਤੁਸੀਂ ਅੱਜ ਉਹ ਜਿਹੜਾ ਸੀ ਲੰਚ ਸੀਗਾ, ਉਹਦੇ 'ਚ ਬਹੁਤ ਹੈਵੀ ਸੀਗਾ, ਇੱਕ ਗੋਲੀ ਲੈ ਲਓ ਨਾਲ ਤਾਂ ਕਿ ਹਜਮ ਹੋ ਜਾਵੇ। ਦੁੱਖ ਤਾਂ ਦਾਰੂ ਹੈ ਨਾਲ, ਵੀ ਹਜਮ ਹੋ ਜਾਵੇ ਜਿਹੜਾ ਕਿ ਮੇਰਾ ਖਾ ਲਿਆ। ਹੁਣ ਗੋਲੀ ਉਹ ਤਾਂ ਚੰਗੀ ਭਲੀ ਖਾ ਲੈਂਦੇ, ਉਹ ਗੋਲੀ ਕਿਹੜਾ ਸਵਾਦ ਹੁੰਦੀ ਹੈ? ਮੂੰਹ 'ਚ ਭੰਨ ਕੇ ਦੇ ਦੋ ਕੈਪਸੂਲ ਨੂੰ ਸਵਾਦ ਲੱਗਦਾ। ਫਿਰ ਉਹ ਵੀ ਉਹਦੀ ਵੀ ਲੋੜ ਹੁੰਦੀ ਹੈ, ਉਹਦੀ ਵੀ ਲੋੜ ਹੁੰਦੀ ਹੈ। ਨਹੀਂ ਰਿਐਕਸ਼ਨ ਕਰ ਜਾਂਦਾ ਸੁੱਖ, ਸੁੱਖ ਰਿਐਕਸ਼ਨ ਕਰ ਜਾਂਦਾ। ਸਿਮਰਨ ਦੁੱਖ 'ਚ ਕਰਦਾ, ਸੁੱਖ 'ਚ ਨਹੀਂ ਕਰਦਾ। ਫਿਰ ਸਿਮਰਨ ਨੇ ਭੁੱਲ ਜੂ ਜੇ ਸੁੱਖ ਸੁੱਖ ਹੋ ਜਾਣ, ਦੁੱਖ ਹੋਵੇ ਨਾ, ਇਹ ਭੁੱਲ ਜੂਗਾ। ਫਿਰ ਜੇ ਭੁੱਖ ਲੱਗੇ ਨਾ, ਇੱਕ ਵਾਰ ਖਾਧੀ ਤੇ ਰੋਟੀ ਰਾਟੀ ਕੀ ਹੁੰਦਾ, ਟੇਸਟ ਕਹਿ ਜਾ, ਟੇਸਟ ਵੀ ਭੁੱਲ ਜੂਗੀ ਰੋਟੀ ਪਾਣੀ ਦਾ ਕਿਹਾ ਜਾਂਦਾ। ਤੂੰ ਇੱਕ ਵਾਰ ਖਾਧੀ ਸੀ, ਦੁਬਾਰਾ ਖਾਧੀ ਹੋਈ ਨਹੀਂ, ਭੁੱਲ ਜਾਂਦਾ।
ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰਖ ਕੰਠ ਪਰੋਏ।
ਤਿਸ ਕਾ ਹੁਕਮ ਬੂਝ ਸੁਖ ਹੋਏ, ਉਹਦਾ ਹੁਕਮ ਬੁੱਝਾਂਗੇ, ਹੁਕਮ ਬੁੱਝਾਂਗੇ ਤਾਂ ਸੁੱਖ ਹੈ।
ਤਿਸ ਕਾ ਨਾਮ ਰਖ ਕੰਠ ਪਰੋਏ।
ਇਹ ਉਹ ਤੋਂ ਬਾਅਦ ਕੀ ਹੈ? ਜੋ ਹੁਕਮ ਦੇ ਵਿੱਚੋਂ ਤੁਹਾਨੂੰ ਗਿਆਨ ਮਿਲਿਆ, ਜੋ ਹੁਕਮ ਦੇ ਵਿੱਚੋਂ ਸੋਝੀ ਮਿਲੀ ਹੈ, ਉਹ ਰੱਖ ਕੰਠ ਪਰੋਏ, ਮਤਲਬ ਉਹ ਦੱਸੀ ਵੀ ਜਾ ਪਬਲਿਕ ਨੂੰ।
ਰਖ ਕੰਠ
ਜੇ ਦੱਸਦਾ ਰਹੇਗਾ ਤਾਂ ਹੋਰਾਂ ਨੂੰ ਵੀ ਫਾਇਦਾ ਹੋ ਜੂ। ਆਏ ਜਿਹੜੇ ਦੂਏ ਨੇ ਨਾ ਲੋਕਾਂ ਨੂੰ ਡੁਬੋਣ ਵਾਲੇ, ਇਹਨਾਂ ਤੋਂ ਅਭੋਲ ਬਹੁਤ ਨੇ ਲੋਕ, ਅਭੋਲ ਜਿਹੜੇ ਇਹਨਾਂ ਦੀ ਮਗਜ਼ੀਆਂ ਡੁਬੋਂਦੇ, ਉਹ ਬਚ ਜਾਣਗੇ। ਜਿਹੜੇ ਜ਼ਿਆਦਾ ਸਿਆਣੇ ਨੇ, ਨਹੀਂ ਮੰਨਣ ਵਾਲੇ ਤੇਰੀ ਗੱਲ, ਉਹ ਡੁੱਬ ਜਾਣਗੇ, ਕੋਈ ਨਹੀਂ। ਬਹੁਤ ਸਿਆਣਪ ਜਮ ਕਾ ਭਉ ਵਿਆਪੈ। ਬਹੁਤੇ ਜਿਹੜੇ ਸਿਆਣੇ ਨੇ ਨਾ, ਉਹ ਜੋ ਮਰਜ਼ੀ ਕਰੀ ਜਾਣ, ਪਰ ਭੋਲੇ ਵੀ ਆਦਮੀ ਹੁੰਦੇ ਨੇ ਬਹੁਤ ਸਾਰੇ, ਉਹਨਾਂ ਦਾ ਬਚਾਅ ਹੋ ਜੂਗਾ। ਤਿਸ ਕਾ ਨਾਮ ਰੱਖ ਕੰਠ ਪਰੋਏ।
ਕੰਠ ਪਰੋਏ।
ਕੰਠ ਦੇ ਵਿੱਚ ਪਰੋ ਕੇ ਰੱਖਿਆ ਤਾਂ ਦੱਸਿਆ ਜਾ ਸਕਦਾ, ਕਿਸੇ ਨੂੰ ਸਮਝਾਇਆ ਜਾ ਸਕਦਾ। ਹੁਕਮ ਬੁਝਾ ਨਾਨਕ ਗੁਰਮੁਖ ਆਪ ਬੁਝਾਏ ਸੋ ਬੁਝਸੀ।
ਬੂਝ
ਉਹ ਗੁਰਮੁਖ ਚ ਆਪੇ ਹੁੰਦਾ। ਹੋ ਭਗਤ ਜਨਾ ਆਪਾ ਰੱਖਿਆ ਉਹਨੇ, ਆਪਣਾ ਆਪਾ ਭਗਤਾਂ ਦੇ ਮਨ ਚ ਰੱਖਿਆ ਹੈ। ਜਿਵੇਂ ਸੰਤ ਜਨਾਂ ਕੇ ਮਨ ਵਿਸਰਾਮ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ।
ਭਗਤ ਜਨਾਂ ਕੇ
ਭਗਤ ਜਨਾਂ ਕੇ ਮਨ ਵਿਸਰਾਮ, ਭਗਤ ਜਨਾਂ ਦੇ ਮਨ ਦੇ ਵਿੱਚ ਪ੍ਰਗਟ ਹੁੰਦਾ, ਉਹ ਵਿਸਰਾਮ ਕਰਦਾ ਹੁੰਦਾ, ਤਾਂ ਹੀ ਭਗਤ ਜਨ ਆਪਣੇ ਵਿਸ਼ਰਾਮ ਕਰਦੇ ਨੇ।
ਹੂੰ।
ਨਾਮ ਨਾਲ ਜੁੜ ਕੇ ਹੀ ਵਿਸਰਾਮ ਹੋ ਸਕਦਾ ਹੈ। ਉਹ ਨਾਮ ਹੁੰਦਾ ਉਹਨਾਂ ਦੇ ਪ੍ਰਗਟ ਹੋ ਕੇ ਉੱਥੇ ਆਨੰਦ ਨਾਲ ਉੱਥੇ ਜੁੜ ਜਾਂਦੇ ਨੇ। ਉਹ ਜਦ ਆਪਣਾ ਆਪਾ ਉੱਥੇ ਰੱਖਿਆ ਹੋਇਆ ਹੈ ਤਾਂ ਉਹ ਅਸਲ ਦੇ ਵਿੱਚ ਆਪ ਹੀ ਕਰਾ ਰਿਹਾ ਹੁੰਦਾ ਹੈ ਤਸੱਲੀ ਦੂਏ ਦੀ। ਲੱਗਦਾ ਹੁੰਦਾ ਬੰਦਾ ਕਰਾਉਂਦਾ, ਬੰਦਾ ਵੀ ਕਿਹੜਾ ਦੀਂਹਦਾ, ਲੱਗਦਾ ਹੁੰਦਾ ਸਰੀਰ। ਇੱਥੇ ਜ਼ਿਆਦਾ ਹੀ ਫਰਕ ਪੈਂਦਾ ਜਾ ਕੇ ਸਰੀਰ ਤੇ। ਆਤਮਾ ਕਿਹੜਾ ਦੀਂਹਦੀ, ਆਤਮਾ ਦੀ ਤਾਂ ਗੱਲ ਹੀ ਨਹੀਂ। ਆਤਮਾ ਗਾਹਾਂ ਤਾਂ ਇੱਕੇ ਹੋ ਜਾਂਦਾ ਫਿਰ ਜਾ ਕੇ। ਜੇ ਦਰਿਆ ਵੀ ਦੇਖਿਆ ਤੁਹਾਨੂੰ ਸਮੁੰਦਰ ਨਾਲ ਜੁੜਿਆ ਹੋਇਆ ਨਾ ਜਾ ਕੇ ਕੰਢੇ ਤੇ, ਉਹ ਸਮੁੰਦਰ ਦਰਿਆ ਇੱਕ ਹੁੰਦਾ, ਪਰ ਆਤਮਾ ਦਾ ਦੀਂਹਦੀ ਕੋਈ ਨਹੀਂ ਨਾ। ਇਹਨੂੰ ਆਤਮਾ ਦੀ ਉਹਦਾ ਨਹੀਂ ਰੌਲਾ, ਉਹਦਾ ਨਹੀਂ ਫਿਰ ਰੌਲਾ। ਆਤਮਾ ਆਪਣੇ ਅੰਦਰ ਦੇਖੂ ਪਹਿਲਾਂ, ਦੂਏ ਦੀ ਕਿਵੇਂ ਦਿਖ ਜੂ? ਉਹ ਆਪਣੀ ਦੇਖ ਕੇ ਤਾਂ ਫਿਰ ਦੂਏ ਦਾ ਸਾਰਾ ਅੰਦਰ ਜੱਜਮੈਂਟ ਇਹ ਹੈ ਵੀ ਇਹ ਜਿਹਾ ਕੋਈ ਜ਼ਿਆਦਾ।
ਸਿੱਧੇ ਹੋਏ ਨਾ।
ਹਾਂਜੀ।
ਸਿਮਰ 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 ਪ੍ਰਭ ਸੋਏ, ਨਾਨਕ ਬਿਘਨ ਨਾ ਲਾਗੇ ਕੋਏ।
ਸਿਮਰ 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 ਪ੍ਰਭ ਸੋਏ। ਆ ਜਿਹੜੀ ਪ੍ਰਭ ਦੀ ਸੋਏ ਹੈ ਨਾ ਗੁਰਬਾਣੀ ਹੈ, ਇਹਦਾ ਸਿਮਰਨ ਕਰ। ਅਸਲ 'ਚ ਇਹ ਸਿੱਖਿਆ ਤੇਰੀ ਪਿਛਲੇ ਜਨਮ ਦੀ, ਇਹ ਜਾਂ ਸਿਮਰਨ ਕਰੇਗਾ ਤੇਰਾ ਚੇਤਾ ਆਜੂ ਸਾਰੇ ਪਿਛਲੇ ਜਨਮ ਸਾਰੇ ਯਾਦ ਆ ਜਾਣਗੇ। ਪਿਛਲੇ ਜਨਮਾਂ ਦੀ ਸੋਈ ਹੋਈ ਜਾਗ ਪੂਗੀ, ਸੋਈ ਸੋਈ ਜਾਗੀ, ਇਹ ਸੋਈ ਸੋਈ ਜਾਗ ਪੂਗੀ ਜਾਂ ਜਾਗੂਗੀ, ਸਾਰਾ ਹੀ ਗਿਆਨ ਹੋ ਜੂ ਪਿਛਲਾ, ਬਹੁਤ ਦੂਰ ਤੱਕ ਦਾ ਗਿਆਨ ਹੋ ਜੂ। ਅੱਜ ਤਾਂ ਹਾਂ ਦੋ ਤਿੰਨ ਸੌ ਸਾਲ ਚਾਰ ਸੌ ਸਾਲ ਦਾ ਕੋਈ ਖਾਸ ਗੱਲ ਨਹੀਂ ਹੈ, ਬਹੁਤ ਪੁਰਾਣਾ ਪੁਰਾਣਾ ਇਤਿਹਾਸ ਦੱਸਿਆ ਹੋਇਆ ਪਿੱਛੇ। ਉਹ ਇਸ ਤਰੀਕੇ ਨਾਲ ਦੱਸ ਲੈਂਦੇ ਹੁੰਦੇ ਦੋ ਤਿੰਨ ਚਾਰ ਪੰਜ ਸੌ ਸਾਲ ਦੀ ਤਾਂ ਅੰਦਾਜ਼ਾ ਲੱਗ ਜਾਂਦਾ ਹੁੰਦਾ। ਉਹਦੇ ਪੈੜ ਹੁੰਦੀਆਂ ਨੇ ਸਾਡੇ ਕੋਲ, ਉਹਦੇ ਨਿਸ਼ਾਨੀਆਂ ਹੁੰਦੀਆਂ ਨੇ ਅੱਜ ਸਾਡੇ ਕੋਲ। ਹਾਂਜੀ।
ਸਿਮਰ ਸਿਮਰ ਪ੍ਰਭ
ਸਿਮਰ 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 ਪ੍ਰਭ ਸੋਏ, ਨਾਨਕ ਬਿਗਨ, ਤਾਂ ਕਿ ਤੇਰਾ ਜਿਹੜਾ ਜਨਮ ਹੈ, ਜੋ ਤੇਰੀ ਭਗਤੀ ਹੈ ਜਨਮ ਵਿੱਚੋਂ, ਉਹ 'ਚ ਵਿਘਨ ਨਾ ਪਵੇ ਕੋਈ, ਕੰਮ ਤੇਰਾ ਠੀਕ ਠਾਕ ਚੱਲਦਾ ਰਹੇ, ਤੇਰੀ ਗੱਡੀ ਕਿਤੇ ਰੁਕੇ ਨਾ।
ਨਾਨਕ ਬਿਘਨ ਨਾ ਲਾਗੇ ਕੋਈ। ਉਸ ਦੀ ਮਨ।